ਜੀ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਮੈਂ Aman Cyprus ਤੋਂ ਤੇ ਮੈਂ ਚੱਲੀ ਹਾਂ ਆਪਣੀ ਜੌਬ ਤੇ। ਤੇ ਸਾਜਰੇ ਉੱਠ ਗਈ ਸੀਗੀ, ਹਨੇਰਾ ਹੀ ਅੱਜ ਤਾਂ ਪਤਾ ਨਹੀਂ ਹਨੇਰਾ ਜਿਹਾ ਹੀ ਆ ਅੱਜ ਤਾਂ, ਪਤਾ ਨੀ ਮੈਂ ਹੀ ਸਾਜਰੇ ਉੱਠ ਕੇ ਆ ਗਈ ਹਾਂ। ਤੇ ਮੈਂ ਚੱਲੀ ਹਾਂ ਜੌਬ ਤੇ ਲੋਕਾਂ ਜੀ, ਆਪਣੇ ਓਲਡ EMPLOYER ਦੇ ਘਰ ਘਰ ਮੰਡੇ ਨੂੰ ਉੱਥੇ ਜਾਣਾ ਹੁੰਦਾ ਆ। ਤੇ ਮੈਂ ਰਾਤੀ ਇੰਨੀ ਥੱਕ ਗਈ ਸੀ ਨਾ, ਓਫ, ਮੈਂ ਦੱਸ ਨਹੀਂ ਸਕਦੀ ਸੀ ਮੈਂ ਕਿੰਨੀ ਥੱਕ ਗਈ ਹਾਂ, ਠੀਕ ਆ। ਬਾਹਰ ਠੰਡ ਵੀ ਬਹੁਤ ਜ਼ਿਆਦਾ ਆ ਅੱਜ, ਸ਼ਾਇਦ ਮੀਂਹ ਆਊਗਾ, ਪਤਾ ਨਹੀਂ ਲੋਕਾਂ ਦੇ। ਤਾਂ ਇੱਦਾਂ ਦੀਆਂ ਗੱਲਾਂ ਬਾਤਾਂ। ਸ਼ਾਇਦ ਦੇਖੋ ਕਿੱਦਾਂ ਦਾ ਮੌਸਮ ਹੋਇਆ ਪਿਆ ਆ। ਮੇਰੇ ਹੱਥ ਠਰਦੇ ਆ, ਮੈਂ ਗਲਵਸ ਵੀ ਨਹੀਂ ਬਿਨਾਂ ਪਾ ਕੇ ਆਈ ਤੇ ਬਹੁਤ ਜ਼ਿਆਦਾ ਥੱਕ ਗਈ ਸੀ। ਮੇਰੀ ਉਮੀਦ ਨਾ ਸੀ ਕਿ ਮੈਂ ਮਤਲਬ ਇੱਥੇ ਆ ਵੀ ਜਾਊਂਗੀ ਅੱਜ, ਬਟ ਫਿਰ ਵੀ ਹਿੰਮਤ ਜਟਾਈ ਮੈਂ ਕਿ ਨਹੀਂ ਜਾਂਦੇ ਆ। ਮੈਂ ਤਾਂ ਕੱਪੜਾ ਰੱਖ ਲੈਣੀ ਹੁੰਦੀ ਕਿ ਉਹਨੂੰ ਕਿਹਾ ਨੋਜ਼ ਨੂੰ ਠੰਡ ਲੱਗ ਜਾਂਦੀ। ਮੈਂ ਹਮੇਸ਼ਾ ਕਹਿੰਦੀ ਹੁੰਦੀ ਆ ਮਾਸਕ ਮੂਸਕ ਕੁਛ ਵੀ ਨਹੀਂ ਕਰਦੇ ਰਹਿੰਦੇ ਫਿਰ, ਕਿਆ ਦੱਸਾਂ। ਚਲੋ ਠੀਕ ਹੈ ਲੋਕਾਂ ਜੀ, ਫਿਰ ਕਈ ਜਗਦੀਆਂ ਇੱਥੇ ਮਰੂਤੀਆਂ ਦੀਆਂ ਵੀ, ਗੱਡੀਆਂ ਦੀਆਂ ਵੀ ਲੋਕੋ ਜੀ। ਹਾਂਜੀ ਲੱਕੇ ਜੀ, ਮੈਂ ਆ ਗਈ ਸੀ ਆਪਣੀ ਜੋਬ ਤੇ। ਤੇ ਹੁਣ ਮੈਂ ਸਭ ਤੋਂ ਪਹਿਲਾਂ I think ਮੈਂ ਚਾਹ ਜਾਂ ਕੌਫੀ ਬਣਾਉਂਦੀ ਹਾਂ, ਕਿਉਂਕਿ ਠੰਡ ਲਾ ਕੇ ਮੇਰਾ ਹੱਥ ਵੀ ਠਰ ਗਿਆ ਹੈ। ਚਲੋ ਫਿਰ ਆਪਾਂ ਕੰਮ ਸ਼ੁਰੂ ਕਰਦੇ। ਤੇ ਮੈਂ ਆ ਗਈ ਸੀ ਲੋਕਾਂ ਦੀ ਕਿ ਜੀ ਮੈਂ ਬਣਾਈ ਹੈਗੀ ਦੁੱਧ ਵਾਲੀ ਕੌਫੀ, ਤੇ ਮੈਂ ਦੁੱਧ ਵਾਲੀ ਕੌਫੀ ਪੀ ਕੇ ਮੈਂ ਕੰਮ ਕਰੂੰਗੀ, ਠੀਕ ਹੈ। ਨਾਲ ਹੈਗੇ ਨੇ ਦੋ ਬਿਸਕਿਟ। ਮੈਨੂੰ ਖਾਣ ਪੀਣ ਦੀ ਕਿਸੇ ਪਾਸੇ ਕਮੀ ਨਹੀਂ ਹੁੰਦੀ ਹੈਗੀ, ਮੈਂ ਤੁਹਾਨੂੰ ਹਮੇਸ਼ਾ ਹੀ ਦੱਸਦੀ ਹਾਂ, ਮਤਲਬ ਇਹ ਤੁਹਾਨੂੰ ਮੈਂ ਹਮੇਸ਼ਾ ਹੀ ਦੱਸਦੀ ਰਹਿੰਦੀ ਕਿ ਇਹ ਤਾਂ ਮੇਰਾ ਘਰ ਹੈ, ਠੀਕ ਹੈ। ਮੈਨੂੰ ਘਰ ਨਾਲੋਂ ਵੀ ਜ਼ਿਆਦਾ ਪਿਆਰਾ ਇਹ ਵਾਲਾ ਘਰ। ਸੋ ਮੈਂ ਆ ਜਾਂਦੀ ਹੁੰਦੀ ਹਾਂ, ਪਰ ਕਈ ਵੇਲੇ ਨਹੀਂ ਵੀਡੀਓ ਬਣਦੀ ਹੈਗੀ। ਸੋ ਜਿੱਦਾਂ ਮੈਡਮ ਬੁਲਾ ਲੈਂਦੇ ਆ ਕੌਫੀ 'ਤੇ ਤਾਂ ਹੈ ਨਾ, ਖਾਣੇ 'ਤੇ ਵੀ ਬੁਲਾ ਲੈਂਦੇ ਆ, ਖਾਣਾ ਲੈ ਜਾ, ਤੇਰੇ ਲਈ ਖਾਣਾ ਬਣਾਇਆ ਹੋਇਆ। ਸੋ ਮੈਂ ਤੇ ਮੇਰੇ ਮੇਰੀਆਂ ਯਾਦਾਂ ਇੱਥੇ। ਚਲੋ ਕੋਈ ਨਾ ਕੁਝ, ਫਿਰ ਮੈਂ ਕੰਮ ਕਰਨਾ, ਠੀਕ ਹੈ। ਫਟਾਫਟ ਮੈਂ ਕੌਫੀ ਪੀ ਲਵਾਂ। ਟੋਪੀ ਲਾ ਕੇ ਰੱਖ ਦਿੱਤੀ ਕਿਉਂਕਿ ਮੈਨੂੰ ਗਰਮੀ ਲੱਗਣ ਲੱਗ ਪਈ ਸੀ, ਠੀਕ ਹੈ। ਤੇ ਹੁਣ ਲਾਈਟਾਂ ਲੂਟਾਂ ਜਗਾ ਦਿੱਤੀਆਂ ਨੇ, ਘਰ ਥੋੜ੍ਹਾ ਨਿੱਘਾ ਹੋ ਗਿਆ। ਆਲਰੇਡੀ ਹੀਟਰ ਲੱਗੇ ਹੋਏ ਆ ਇਹਨਾਂ ਦੇ ਘਰ, ਆਈ ਮੀਨ ਗਰਮ ਸੀਗੇ ਹੀਟਰ ਵੀ। ਮੈਂ ਬਣਾਉਣ ਲੱਗੀ ਹਾਂ ਟੋਸਟ। ਕੰਮ ਫਿਨਿਸ਼ ਹੋ ਗਿਆ ਹੈ, ਮੈਂ ਟੋਸਟ ਬਣਾ ਕੇ ਤੇ ਆਪਣੇ ਘਰ ਚਲ ਜਾਊਂਗੀ, ਫਿਰ ਮੈਂ ਆਪਣੀ ਬਾਰਾਂ ਵਜੇ ਵਾਲੀ ਜੋਬ ਤੇ ਜਾਊਂਗੀ, ਠੀਕ ਹੈ। ਬਾਬਾ ਜੀ ਦੀ ਕਿਰਪਾ ਦੇ ਨਾਲ ਫਿਨਿਸ਼ ਹੋ ਗਿਆ ਹੈਗਾ। ਰੂਬੀ ਮੇਰੀ ਫੇਵਰੇਟ ਰੂਬੀ ਹੈਗੀ ਆ, ਰੂਬੀ। ਕਿਉਂਕਿ ਜੀ ਮੈਂ ਘਰ ਆ ਗਈ ਸੀਗੀ, ਠੀਕ ਹੈ। ਘਰ ਆ ਕੇ ਮੈਂ ਆਹ ਬਣਾਈ ਹੈਗੀ ਅੱਜ ਚਾਹ ਬਣਾਈ ਹੈਗੀ ਹੈ, ਦੁੱਧ ਮਤਲਬ ਪੱਤੀ ਵਾਲਾ ਦੁੱਧ ਹੈਗਾ ਆ। ਤੇ ਰੋਜ਼ ਰੋਜ਼ ਕੌਫੀ ਉੱਥੇ ਵੀ ਸਵੇਰੇ ਕੌਫੀ, ਤੇ ਆਹ ਬ੍ਰੈਡ ਆ ਜਿਹੜੇ ਮੈਂ ਉੱਥੇ ਟੋਸਟ ਬਣਾ ਕੇ ਲੈ ਗਈ ਸੀ, ਤੇ ਹੁਣ ਮੈਂ ਇਹ ਖਾਊਂਗੀ, ਠੀਕ ਹੈ। ਪਹਿਲਾਂ ਮੈਂ ਕੱਪੜੇ ਚੇਂਜ ਕਰ ਲਵਾਂ ਕਿਉਂਕਿ ਉੱਥੇ ਬਿੱਲੀਆਂ ਜਿਹੀਆਂ ਸੀਗੀਆਂ ਨਾ, ਕੁੱਤਾ ਆ ਮਤਲਬ ਉੱਥੇ ਹੈਗਾ, ਡੋਗ ਹੈਗਾ, ਸੋ ਬਿੱਲੀਆਂ ਬਾਹਰ। ਸੋ ਪਹਿਲਾਂ ਮੈਂ ਹਾਂਜੀ ਲੈ ਕੇ ਜੀ ਹੁਣ ਮੈਂ ਕੱਪੜੇ ਚੇਂਜ ਕਰਕੇ ਆ ਗਈ ਹੈਗੀ ਆ, ਠੀਕ ਹੈ। ਤੇ ਹੁਣ ਮੈਂ ਕੌਫੀ ਪੀ ਲਵਾਂ, ਨਾਲੇ ਟੋਸਟ ਕਰ ਲਵਾਂ, ਠੀਕ ਹੈ। ਤੇ ਫਿਰ ਆਪਣੇ EMPLOYER ਦੇ ਘਰ ਜਾ ਕੇ ਮਿਲਦੇ ਹਾਂ, ਠੀਕ ਹੈ ਲੋਕ ਜੀ, ਕਿਉਂਕਿ ਬਾਰਾਂ ਵਜੇ ਨੂੰ ਹਜੇ ਮਤਲਬ ਹੈਗਾ ਮੇਰੇ ਕੋਲ ਇੱਕ ਘੰਟਾ, ਗਿਆਰਾਂ ਵੱਜ ਗਿਆ ਗਿਆ। ਸੋ ਮੈਂ ਟੋਸਟ ਖਾਵਾਂ, ਠੀਕ ਹੈ। ਕਾਫੀ ਭੁੱਖ ਲੱਗੀ ਹੋਈ ਮੈਨੂੰ, ਮੈਂ ਟੋਸਟ ਖਾਵਾਂ, ਠੀਕ ਹੈ ਲੱਗੇ ਜੀ। ਹਾਂਜੀ ਲੱਗੇ ਜੀ, ਸਤਿ ਸ਼੍ਰੀ ਅਕਾਲ ਵੰਸ ਅਗੇਨ। ਤੇ ਮੈਂ ਪੂਰੇ ਬਾਰਾਂ ਵਜੇ ਆਪਣੀ ਜੌਬ ਤੇ ਆ ਗਈ ਸੀ। ਤੇ ਚਲੋ ਆਪਾਂ ਪਹਿਲਾਂ, ਠੀਕ ਹੈ, ਸਟਾਰਟ ਕਰਦੇ cooking. Please boil for two hour. ਆ ਮਿੰਸ ਮੀਟ ਨੂੰ ਨਾ ਦੋ ਘੰਟੇ ਬੋਇਲ ਕਰਨਾ, ਇਹਦਾ ਦਿਮਾਗ ਹੀ ਲੱਗਿਆ ਗੋਰੇ ਭਾਜੀ ਦਾ ਮੈਨੂੰ ਲੱਗਦਾ। ਹੁਣ ਇਹਨੂੰ ਮੈਂ ਦੋ ਘੰਟੇ ਉਹ ਕਰੂੰਗੀ।
ਹਾਂਜੀ ਲੱਗੇ ਜੀ, ਮੇਰਾ ਸਾਰਾ ਹੀ ਵਰਕ ਫਿਨਿਸ਼ ਹੋ ਗਿਆ ਹੈਗਾ ਆ। ਪਰਮੇਸ਼ਵਰ ਦੀ ਕਿਰਪਾ ਦੇ ਨਾਲ ਸਾਰੇ ਟਾਸਕ ਪੂਰੇ ਹੋ ਗਏ ਹੈਗੇ ਆ। ਸੋ ਫਿਰ ਆਪਾਂ ਕੱਲ ਮਿਲਦੇ ਆ, ਠੀਕ ਹੈ ਜੀ, ਇੱਕ ਨਵੀਂ ਸਮਾਈਲ ਦੇ ਨਾਲ, ਇੱਕ ਨਵੀਂ ਹੋਪ ਦੇ ਨਾਲ, ਇੱਕ ਨਵੀਂ ਲਾਈਫ ਦੇ ਨਾਲ। ਜਦ ਤੱਕ ਦੇ ਲਈ bye bye and God bless you all.